ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਤੇ ਹਰਿਆਣੇ ਦੇ ਵਿੱਚ ਪਾਣੀ ਦਾ ਮੁੱਦਾ ਬਹੁਤ ਗਰਮਾਇਆ ਹੋਇਆ ਹੈ। ਪਾਣੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਆਪਣਾ ਹੱਕ ਜਤਾ ਰਿਹਾ ਹੈ, ਹਰਿਆਣਾ ਪਾਣੀ ਲੈਣ ਲਈ ਅੜਿਆ ਹੋਇਆ ਹੈ। ਨਾ Punjab ਦਾ ਪਾਣੀ ਹੈ ਤੇ ਨਾ ਹਰਿਆਣੇ ਦਾ ਪਾਣੀ ਹੈ। ਅਸਲ ਪਾਣੀ ਦੇ ਮਾਲਕ ਜਿਨ੍ਹਾਂ ਦਾ ਪਾਣੀ ਹੈ, ਉਹ ਵੀ ਵਿੱਚ ਆ ਗਏ ਨੇ। ਹੁਣ Punjab ਦੇ ਲੋਕ ਇਹ ਵੀ ਪਾਣੀ ਜੋ ਆਪਣਾ ਹੱਕ ਜਤਾ ਰਹੇ ਨੇ, ਇਹਨਾਂ ਦਾ ਪਾਣੀ ਨਹੀਂ ਹੈ, ਜਿਸ ਨੂੰ ਲੈ ਕੇ ਉਹ ਤੀਸਰਾ ਜਿਸ ਨੇ ਪਾਣੀ Punjab ਤੇ ਹਰਿਆਣਾ ਨੂੰ ਦਿੱਤਾ ਹੋਇਆ ਹੈ, ਉਸ ਨੇ ਆ ਕੇ ਹੁਣ ਇਸ ਮਸਲੇ ਦੇ ਵਿੱਚ ਵੱਡਾ ਮੋੜ ਖੜ੍ਹਾ ਕਰ ਦਿੱਤਾ ਹੈ ਕਿ ਦੋਨੋਂ ਰਾਜ ਜੋ ਇਸ ਪਾਣੀ ਦੇ ਉੱਪਰ ਆਪਣਾ ਆਪਣਾ ਹੱਕ ਜਤਾ ਰਹੇ ਨੇ, ਇਹ ਪਾਣੀ ਦੋਨਾਂ ਰਾਜਾਂ ਦਾ ਨਹੀਂ। ਇਹ ਪਾਣੀ ਕਿੱਥੋਂ ਆਉਂਦਾ ਹੈ, ਉਹ ਤਾਂ ਬੋਲ ਨਹੀਂ ਰਹੇ ਜਿਨ੍ਹਾਂ ਦਾ ਪਾਣੀ ਹੈ, ਤੇ Punjab ਐਵੇਂ ਫੜ੍ਹਾਂ ਮਾਰੀ ਜਾਂਦਾ ਹੈ ਕਿ ਮੇਰਾ ਪਾਣੀ ਹੈ। ਸੋ Punjab ਦੇ ਕਿਸਾਨਾਂ ਨੂੰ ਵੀ, Punjab ਦੇ ਲੋਕਾਂ ਨੂੰ ਵੀ ਤੇ Punjab ਦੇ ਲੀਡਰਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਪਾਣੀ Punjab ਦਾ ਆਪਣਾ ਨਹੀਂ, ਤੇ ਫਿਰ ਪਾਣੀ ਦੇ ਉੱਪਰ Punjab ਆਪਣਾ ਹੱਕ ਕਿਉਂ ਜਤਾ ਰਿਹਾ ਹੈ? ਇਸ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹਿਮਾਚਲ ਦਾ ਪਾਣੀ ਹੋਣ ਦੇ ਨਾਤੇ ਹਿਮਾਚਲ ਤਾਂ ਇਸ ਮੁੱਦੇ ਦੇ ਵਿੱਚ ਬੋਲ ਨਹੀਂ ਰਿਹਾ ਤੇ Punjab ਕਦੋਂ ਦਾ ਫੜ੍ਹਾਂ ਮਾਰਦਾ ਕਿ ਇਹ ਪਾਣੀ ਦਾ ਹੱਕ ਸਾਡਾ ਹੈ, ਇਹ ਪਾਣੀ ਸਾਡਾ ਹੈ। ਜੇਕਰ ਹਿਮਾਚਲ ਵਾਲੇ ਇਹ ਪਾਣੀ ਨੂੰ ਬੰਦ ਕਰ ਲੈਣ ਤਾਂ ਫਿਰ ਇਹ ਪਾਣੀ Punjab ਵਿੱਚ ਨਹੀਂ ਜਾਵੇਗਾ ਤੇ Punjab ਦੀ ਧਰਤੀ ਬੰਜਰ ਹੋਵੇਗੀ। ਸੋ ਇਸ ਨੂੰ ਲੈ ਕੇ ਹਿਮਾਚਲ ਦੇ ਮੁੱਖ ਮੰਤਰੀ ਨੇ ਜੋ ਕਿਹਾ ਕਿ ਦੋਵੇਂ ਸੂਬੇ ਪਾਣੀ ਤੇ ਆਪਣਾ ਆਪਣਾ ਹੱਕ ਜਮਾਉਣਾ ਬੰਦ ਕਰ ਦੇਣ। Punjab ਜੋ ਕਿ ਬਹੁਤ ਵੱਡੇ ਦਾਅਵੇ ਕਰਦਾ ਹੈ ਕਿ ਇਹ ਪਾਣੀ Punjab ਦੀ ਧਰਤੀ ਦਾ ਹੈ ਤੇ ਹਰਿਆਣਾ ਕਹਿੰਦਾ ਕਿ ਪਾਣੀ ਮੇਰੇ ਹਿੱਸੇ ਦਾ ਮੈਨੂੰ ਮਿਲਣਾ ਚਾਹੀਦਾ ਹੈ। ਸੋ ਹਰਿਆਣਾ ਪਾਣੀ ਲੈਣ ਵਿੱਚ ਅੜਿਆ ਹੋਇਆ ਤੇ Punjab ਪਾਣੀ ਨਾ ਦੇਣ ਵਿੱਚ ਅੜਿਆ ਹੋਇਆ। ਪਰ ਹਿਮਾਚਲ ਦੀ ਐਂਟਰੀ ਹੋਣ ਦੇ ਨਾਲ ਦੋਨੋਂ ਰਾਜਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਦੋਨੋਂ ਰਾਜ ਹੁਣ ਹਿਮਾਚਲ ਵਾਲੇ ਪਾਸੇ ਦੇਖਣ ਲੱਗੇ ਨੇ ਕਿ ਹਿਮਾਚਲ ਨੇ ਇਹ ਵੱਡਾ ਵਿੱਚ ਕਿਹੜਾ ਲਿਆ ਕੇ ਜਿਹੜਾ ਬਿਆਨ ਦਿੱਤਾ ਹੈ ਕਿ ਹੁਣ ਦੋਨੋਂ ਰਾਜ ਪਾਣੀ ਨੂੰ ਤਰਸਣਗੇ। ਸੋ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਕਹਿੰਦੇ ਨੇ ਕਿ ਅਸੀਂ ਜਦੋਂ ਪਾਣੀ ਹਿਮਾਚਲ ਦੇ ਪਹਾੜਾਂ ਵਿੱਚੋਂ ਨਿਕਲਦਾ ਹੈ ਤਾਂ ਉਹ ਨਦੀਆਂ ਥਾਣੀ ਬਿਆਸ ਦਰਿਆ, ਸਤਲੁਜ ਦਰਿਆ, ਇਹ ਹਿਮਾਚਲ ਦੇ ਦਰਿਆ ਨੇ, ਨਾ ਕਿ Punjab ਦੇ। ਪਰ ਜਦੋਂ ਪਹਿਲਾਂ Punjab, ਹਰਿਆਣਾ, ਹਿਮਾਚਲ ਤਿੰਨੋਂ ਸਟੇਟਾਂ ਇਕੱਠੀਆਂ ਸੀ, ਉਸ ਵਕਤ ਇਹ ਦਰਿਆ ਜਿਹੜੇ ਨੇ ਕੁਝ ਹਿੱਸਾ Punjab ਵਿੱਚ ਚਲੇ ਗਏ, ਕੁਝ ਹਿੱਸਾ ਹਰਿਆਣਾ ਦਾ ਨਾਲ ਰਹਿ ਗਿਆ ਤੇ ਕੁਝ ਹਿਮਾਚਲ ਦਾ। ਸੋ ਉਹਨਾਂ ਨੇ ਕਿਹਾ ਕਿ ਜੋ ਹਿਮਾਚਲ ਸੂਬੇ ਦੇ ਵੱਲੋਂ ਹਿਮਾਚਲ ਦੇ ਪੰਜਾਬ ਹਰਿਆਣਾ ਦੇ ਵਿੱਚ ਜੋ ਸਾਂਝਾ ਬੰਨ੍ਹ ਬਣਿਆ ਸੀ ਭਾਖੜਾ ਡੈਮ, ਉਸ ਦਾ ਹਿਮਾਚਲ ਨੂੰ ਜੋ ਬਿਜਲੀ ਰਾਇਲਟੀ ਦੇਣ ਬਾਰੇ ਵੀ ਪਹਿਲਾਂ ਇਹ ਲਿਖਤੀ ਰੂਪ ਵਿੱਚ ਸਭ ਲਿਖਿਆ ਗਿਆ ਸੀ, ਪਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਅੱਜ ਤੱਕ ਉਸ 'ਤੇ ਵਾਧਾ ਨਹੀਂ ਕੀਤਾ। ਭਾਖੜਾ ਡੈਮ ਦੇ ਨਿਰਮਾਣ ਬਾਰੇ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਦੋਂ ਇਹ ਡੈਮ ਬਣਾਇਆ ਗਿਆ ਸੀ ਤਾਂ ਹਿਮਾਚਲ ਸਭ ਨੂੰ ਵੱਧ ਨੁਕਸਾਨ ਝੱਲਿਆ ਸੀ। ਹਿਮਾਚਲ ਪ੍ਰਦੇਸ਼ ਨੇ ਕਈ ਪਿੰਡ ਡੁੱਬ ਗਏ ਸਨ, ਸੈਂਕੜੇ ਪਰਿਵਾਰ ਬੇਘਰ ਹੋ ਗਏ ਸਨ, ਪਰ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਪੰਜਾਬ ਹਰਿਆਣਾ ਦੋਵੇਂ ਸਾਡੇ ਭਰਾ ਹਨ, ਦੋਵਾਂ ਨੂੰ ਮਿਲ ਕੇ ਇਹ ਮਸਲਾ ਸੁਲਝਾ ਲੈਣਾ ਚਾਹੀਦਾ ਹੈ। ਜਦੋਂ ਕਿ ਪਾਣੀ ਨਾਲ ਆਮਦਨ ਕਮਾਉਣ ਦੀ ਸੋਚੀ ਤਾਂ ਦੋਵਾਂ ਨੇ ਹੀ ਵਿਰੋਧ ਕਰ ਦਿੱਤਾ। ਅਜਿਹਾ ਨਹੀਂ ਕਰਨਾ ਚਾਹੀਦਾ। ਅਸੀਂ ਪਾਣੀ 'ਤੇ ਕੋਈ ਆਪਣਾ ਹੱਕ ਨਹੀਂ ਮੰਗ ਰਹੇ, ਪਰ ਜਦੋਂ ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਬੈਠਕ ਵਿੱਚ ਆਉਂਦੇ ਹਾਂ ਤਾਂ ਹਿਮਾਚਲ ਦੇ ਹੱਕ ਨੂੰ ਸੁਰੱਖਿਅਤ ਰੱਖਣ ਲਈ ਸਾਡਾ ਸਹਿਯੋਗ ਕਰਨਾ ਚਾਹੀਦਾ ਦੋਨਾਂ ਰਾਜਾਂ ਨੂੰ, ਪਰ ਪੰਜਾਬ ਤੇ ਹਰਿਆਣਾ ਆਪਸ ਵਿੱਚ ਮਿਲ ਕੇ ਹੱਲ ਲੱਭਣ ਤੇ ਸਾਨੂੰ ਸਾਡੀ ਪਾਲਿਸੀ ਦਾ ਜੋ ਹਿਸਾਬ ਬਿਜਲੀ ਵਿੱਚ 12% ਰਾਇਲਟੀ ਮਿਲਣੀ ਚਾਹੀਦੀ, ਉਹ ਸਾਨੂੰ ਲਗਾਤਾਰ ਜਾਰੀ ਰਹੇ। ਸੋ ਪੰਜਾਬ ਹਰਿਆਣਾ ਦੇ ਵਿਚਕਾਰ ਜੋ ਪਾਣੀ ਦਾ ਵੰਡ ਦਾ ਵਿਵਾਦ ਸਦੀਆਂ ਪੁਰਾਣਾ ਹੈ। ਹਿਮਾਚਲ ਸਰਕਾਰ ਨੇ ਕਿਹਾ ਕਿ ਹਰਿਆਣਾ ਸਰਕਾਰ ਨੇ ਅੱਜ ਦੁਪਹਿਰੇ 2 ਵਜੇ ਜੋ ਚੰਡੀਗੜ੍ਹ ਸਰਬ ਪਾਰਟੀ ਮੀਟਿੰਗ ਬੁਲਾਈ ਸੀ, ਉਸ ਵਿੱਚ ਪੰਜਾਬ ਨੂੰ ਹਾਜ਼ਰ ਹੋਣਾ ਚਾਹੀਦਾ ਸੀ। ਪੰਜਾਬ ਤੇ ਹਰਿਆਣਾ ਬੈਠ ਕੇ ਆਪਣਾ ਮਸਲਾ ਸੁਲਝਾਉਣਗੇ, ਨਾ ਕਿ ਇਸ ਤਰ੍ਹਾਂ ਬਿਆਨਬਾਜ਼ੀਆਂ ਕਰਨ ਨਾਲ, ਇਸ ਤਰ੍ਹਾਂ ਮੀਡੀਆ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਜਿਹੜਾ ਕਿ ਬਹੁਤ ਵੱਡਾ ਪਾਣੀ ਦਾ ਰਾਖਾ ਕਹਾਉਣ ਨਾਲ ਇਹ ਕੁਛ ਵੀ ਨਹੀਂ। ਪਾਣੀ ਦਾ ਮਸਲਾ ਹੈ, ਬੈਠ ਕੇ ਸੁਲਝਾਇਆ ਜਾ ਸਕਦਾ ਹੈ। ਜੋ ਹਵਾ ਦੇ ਵਿੱਚ ਤੀਰ ਮਾਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਕਿ ਇਹ ਪਹਿਲਾਂ ਹੀ ਬਹੁਤ ਮਸ਼ਹੂਰ ਨੇ, ਹਵਾ ਵਿੱਚ ਐਵੇਂ ਤੀਰ ਛੱਡੀ ਜਾਂਦੇ ਨੇ, ਜੋ ਕਿ ਪਾਣੀ ਦਾ ਮਸਲਾ ਹੈ ਵੀ ਕੁਝ ਨਹੀਂ। ਹਰਿਆਣੇ ਨੂੰ ਪਹਿਲਾਂ ਹੀ ਪਾਣੀ ਦਿੱਤਾ ਜਾ ਰਿਹਾ ਹੈ ਤੇ ਉਹ ਪਾਣੀ ਜਾਈ ਵੀ ਜਾਂਦਾ ਹੈ। ਇਹ ਕਿਉਂ ਵੱਡਾ ਇਸ਼ੂ ਬਣਾ ਦਿੱਤਾ ਗਿਆ? ਹਰਿਆਣੇ ਦਾ ਮੁੱਖ ਮੰਤਰੀ ਇਸ ਗੱਲ ਨੂੰ ਲੈ ਕੇ ਵੀ ਸਹਿਮਤ ਨੇ ਕਿ ਪਾਣੀ ਤਾਂ ਲਗਾਤਾਰ ਆਈ ਜਾ ਰਿਹਾ ਤੇ ਫਿਰ ਪਾਣੀ ਰੁਕਿਆ ਕਿਹੜਾ ਹੈ ਤੇ ਪਾਣੀ ਕਿਹੜੇ ਨੂੰ ਲੈ ਕੇ ਇਹ ਬਿਆਨ ਦਿੱਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਹਿਮਾਚਲ ਨੇ ਕਿਹਾ ਕਿ ਆਪਸ ਵਿੱਚ ਬੈਠ ਕੇ ਜੇ ਕੋਈ ਤੁਹਾਡਾ ਮਸਲਾ ਹੈ ਤਾਂ ਉਹਨੂੰ ਸਮਝਾ ਲਓ, ਨਾ ਸੋਸ਼ਲ ਮੀਡੀਆ ਤੇ ਆ ਕੇ ਇੱਕ ਦੂਜੇ ਨੂੰ ਜਿਹੜਾ ਕਿ ਦੁਸ਼ਮਣ ਬਣ ਕੇ ਬੈਠ ਜਾਓ।